ਹਾਂਜੀ, digital check tabby print shirt ਰਹੇਗੀ, ਵਿਦ ਮਸਲੀਨ ਦੀ ਬਾਟਮ ਰਹੇਗੀ। ਐਸਕੇ ਬ੍ਰਾਂਡ ਦਾ ਫੈਬਰਿਕ ਆ। ਸ਼ਰਟ ਦੀ ਜੋ ਕੱਟ ਰਹੇਗੀ, ਢਾਈ ਮੀਟਰ ਰਹੇਗੀ, ਬਾਟਮ ਦੀ ਵੀ ਢਾਈ ਮੀਟਰ ਹੀ ਰਹੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਛੇ ਸੌ ਪੰਜਾਹ ਫ੍ਰੀ ਸ਼ਿਪਿੰਗ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਤੁਸੀਂ ਇਹਨਾਂ ਸੂਟਾਂ ਵਿੱਚੋਂ ਜੋ ਪਸੰਦ ਆਉਂਦਾ ਸੂਟ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ, ਇਹ ਵਾਲੇ ਜੋ ਸੂਟ ਰਹਿਣਗੇ, ਇਹ ਵੀ ਆਪਣੇ ਕੋਲ ਵਿਦਆਊਟ ਹੀ ਦੁਪੱਟਾ ਰਹਿਣਗੇ। Tabby georgette lining beautiful digital print shirt ਆ ਔਰ ਇਸ ਦੇ ਨਾਲ ਪਲੇਨ ਜਾਰਜਟ ਦੀ ਬਾਟਮ ਰਹੂਗੀ। ਸ਼ਰਟ ਵੱਡੇ ਪਣੇ ਦੀ ਇੱਕ ਸੱਤਰ ਦੀ ਮਿਲੇਗੀ, ਬਾਟਮ ਢਾਈ ਮੀਟਰ ਨਾਰਮਲ ਪਣੇ ਦੀ ਮਿਲੇਗੀ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਰਹੇਗਾ ਪੰਜ ਸੌ, ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਨੇ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਔਰ ਕਲਰ ਆਏ ਹੋਏ ਇਹਨਾਂ ਸੂਟਾਂ ਵਿੱਚ। ਪਿਓਰ ਬੀਬਾ cotton digital print all over suit ਰਹੇਗਾ। ਫਰੰਟ ਤੇ ਲੈਸ ਦਾ ਵਰਕ ਹੋਇਆ, ਐਕਸਟਰਾ ਲੈਸਾਂ ਲਗਾਉਣ ਦੀ ਲੋੜ ਨਹੀਂ। ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਦੁਪੱਟਾ ਇਸ ਦੇ ਨਾਲ ਢਾਈ ਮੀਟਰ ਫੋਰ ਸਾਈਡ ਵਰਕ ਹੋਇਆ ਲੈਸ ਦਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਰਹੇਗਾ ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਮੇਰਾ WhatsApp number screen ਤੇ ਮੈਂਸ਼ਨ ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਪ੍ਰਿੰਟਡ ਆਲ ਓਵਰ, ਪੰਜ ਮੀਟਰ ਦਾ ਸੂਟ ਰਹੇਗਾ, ਨਾਰਮਲ ਇਸ ਦਾ ਪਣਾ ਰਹੂਗਾ। Pure Giza cotton digital print suit ਆ। ਇਹਨਾਂ ਸੂਟਾਂ ਵਿੱਚ ਆਪਣੇ ਕੋਲ ਤੀਹ ਪ੍ਰਿੰਟ ਹੋਰ ਅਵੇਲੇਬਲ ਨੇ, ਜੋ ਆਪਾਂ ਐਡ ਨਹੀਂ ਕੀਤੇ ਨੇ। ਇਹਨਾਂ ਸੂਟਾਂ ਵਿੱਚ ਪ੍ਰਿੰਟ ਔਰ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਸਰਦਾਰੀ ਸੂਟ ਨੇ। ਸਟੱਫ ਵੀ ਇਹਨਾਂ ਸੂਟਾਂ 'ਚ ਬਹੁਤ ਹੀ ਜ਼ਿਆਦਾ ਵਧੀਆ ਹੈ। ਨੈਕਸਟ, ਇਹ ਵਾਲੇ ਮਸਲੀਨ ਕਾਟਨ ਸ਼ਰਟ ਰਹੇਗੀ ਇੱਕ ਸੌ ਪਚੱਤਰ, ਨੈਕ ਤੇ ਵਰਕ ਆ, ਗੋਟਾ ਪੱਤੀ ਵਰਕ ਹੋਇਆ, ਮਸਲੀਨ ਦੀ ਕੰਟਰਾਸਟ ਬਾਟਮ ਰਹੇਗੀ ਪੈਚ ਵਰਕ ਵਾਲੀ, ਵਿਦ ਮਸਲੀਨ ਸੀਕੁਐਂਸ ਦੁਪੱਟਾ ਰਹੂਗਾ। ਇਹ ਸੂਟ ਤੁਹਾਨੂੰ ਮਿਲਣਗੇ ਨੌਂ ਸੌ ਪੰਜਾਹ, ਫ੍ਰੀ ਸ਼ਿਪਿੰਗ ਚ ਬਾਏ ਕਰ ਸਕਦੇ ਹੋ। ਜੋ ਵੀਡੀਓ 'ਚ ਤੁਹਾਨੂੰ ਸੂਟ ਪਸੰਦ ਆਏਗਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਪਿਓਰ ਮਸਲੀਨ ਕਾਟਨ, ਢਾਈ ਮੀਟਰ ਸ਼ਰਟ ਰਹੇਗੀ, ਪ੍ਰੀਮੀਅਮ ਕੁਆਲਿਟੀ ਫੈਬਰਿਕ ਰਹੇਗਾ ਔਰ ਇਸ ਨਾਲ ਪ੍ਰਿੰਟਡ ਆਰੀ ਵਰਕ ਵਾਲਾ ਸ਼ਰਟ, ਪ੍ਰਿੰਟਡ ਬਾਟਮ ਰਹੇਗੀ ਢਾਈ ਮੀਟਰ, ਪਿਓਰ ਮਸਲੀਨ ਦਾ ਦੁਪੱਟਾ ਰਹੇਗਾ ਪ੍ਰਿੰਟਡ। ਨੌਂ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। Thank you ਜੀ।